ਨਾ ਬੜੇ ਚਿਰ ਤੋਂ ਟਰਾਈ ਕਰਦਾ ਪਿਆ ਸੀ ਜੋਬ ਵਾਸਤੇ, ਤੇ ਕਿਸੇ ਵਜ੍ਹਾ ਕਰਕੇ ਨਾ ਕੋਈ ਪ੍ਰੋਬਲਮ ਹੋ ਜਾਂਦੀ, ਫਿਰ ਜਵਾਬ ਹੋ ਜਾਂਦਾ ਜੀ ਮੈਨੂੰ।
ਕਿੰਨੇ ਚਿਰ ਤੋਂ ਭਾਜੀ ਤੁਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਆ ਰਹੇ ਆ?
ਤੀਜਾ ਹਫ਼ਤਾ ਜੀ।
ਅੱਜ ਦੂਜਾ ਹਫਤਾ, ਤੀਜਾ ਹਫਤਾ।
ਤੀਜਾ। ਹਾਂਜੀ।
ਪਰ ਕਿੱਥੋਂ ਆਏ ਆ ਤੁਸੀਂ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਆ ਤੇ ਮੈਂ ਨਾ ਪੰਜ ਸਾਲ ਤੋਂ ਜੋਬ ਅੰਮ੍ਰਿਤਸਰ 'ਚ ਹੀ ਕਰਦਾ ਪਿਆ।
ਤੁਸੀਂ ਪੰਜ ਸਾਲ ਤੋਂ ਕਾਹਦੀ ਜੋਬ ਕਰਦੇ ਆ ਤੁਸੀਂ?
ਹਾਂਜੀ। ਮੈਂ ਬੈਂਕਿੰਗ ਲਾਈਨ 'ਚ ਹਾਂ।
ਬੈਂਕ ਦੇ ਵਿੱਚ ਜੋਬ ਕਰਦੇ ਆ ਪੰਜ ਸਾਲ ਤੋਂ।
ਹਾਂਜੀ। ਹਾਂਜੀ।
ਹਾਂਜੀ, ਕੀ ਗਵਾਹੀ ਹੈ ਤੁਹਾਡੀ?
ਮੇਰੀ ਗਵਾਹੀ ਹੈ ਕਿ ਮੈਂ ਇੱਧਰੋਂ ਮੈਨੂੰ ਬੜਾ ਪਰੇਸ਼ਾਨ ਕੀਤਾ ਜਾਂਦਾ ਬੜੇ ਚਿਰ ਤੋਂ, ਤੇ ਅ, ਬੜੇ ਚਿਰ ਤੋਂ ਪਰੇਸ਼ਾਨ ਕੀਤਾ ਜਾਂਦਾ ਸੀ, ਤੇ ਮੈਂ ਚਾਹੁੰਦਾ ਸੀ ਮੈਂ ਜੋਬ ਛੱਡਦਾ ਹੁਣ।
ਮੈਂ ਮੂੰਹ
ਮਤਲਬ ਤੁਸੀਂ ਬੈਂਕ ਦੇ ਵਿੱਚ ਜੌਬ ਛੱਡਣਾ ਚਾਹੁੰਦੇ ਸੀ?
ਹਾਂਜੀ, ਮੈਂ ਛੱਡਣਾ ਚਾਹੁੰਦਾ ਸੀ।
ਅੱਛਾ ਜੀ।
ਬੜੀ ਵਾਰ ਮੈਂ ਅਪਲਾਈ ਕੀਤਾ, ਪਰ ਕਿਸੇ ਬੰਨਿਓ ਕੋਈ ਅ, ਕੋਈ ਸਾਰੇ ਬੰਨਿਓ ਜਵਾਬ ਹੋ ਜਾਂਦਾ ਸੀ।
ਹਾਂਜੀ। ਹਾਂਜੀ।
ਤੇ ਜਿਸ ਦਿਨ ਹੁਣ ਪਾਸਟਰ ਜੀ ਪ੍ਰੇ ਕਰਨ ਦੇ ਸੀ, ਕਹਿੰਦੇ ਕਿ ਐਮ ਵਾਲੇ ਨਾਂ ਤੋਂ ਕੋਈ ਬਲੈਸਿੰਗ ਹੋ ਰਹੀ ਹੈ।
ਹਾਂਜੀ।
ਜੀ ਜੀ ਮੈਂ
ਇਹ ਕਲੀਸਿਆ ਧਿਆਨ ਨਾਲ ਸੁਣੋ, ਆਪਣੇ ਕੰਨਾਂ ਨੂੰ ਖੋਲ ਲਓ, ਜਿੰਨੇ ਜਾਣੇ ਇਸ ਜਗ੍ਹਾ ਤੇ ਆ, ਜਿੰਨੇ ਆਨਲਾਈਨ ਸੁਣਦੇ ਪਏ ਆ।
ਪਿਛਲੇ ਦਿਨਾਂ ਵਿੱਚ
ਪਿਛਲੇ ਐਤਵਾਰ ਪ੍ਰਭੂ ਦੀ ਦਾਸੀ ਨੇ ਪਵਿੱਤਰ ਪੁਲਪਟ ਤੋਂ ਇਹਨਾਂ ਵਾਸਤੇ ਪ੍ਰਾਰਥਨਾ ਕੀਤੀ ਸੀ ਔਰ ਇਹ ਸ਼ਬਦ ਦਿੱਤੇ ਸੀ ਕਿ ਜਿਹੜੇ ਐਮ ਨਾਮ ਵਾਲੇ ਪਰਮੇਸ਼ਰ ਉਹਨਾਂ ਨੂੰ ਬਲੈਸ ਕਰਨ ਜਾ ਰਿਹਾ। ਔਰ ਇਹ ਦੱਸਦੇ ਪਏ ਆ ਕਿ ਇਹ ਜਿੱਥੇ ਜੋਬ ਕਰਦੇ ਆ ਉੱਥੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਇੱਥੋਂ ਤੱਕ ਕਿ ਇਹ ਜੋਬ ਵੀ ਛੱਡਣਾ ਚਾਹੁੰਦੇ ਸੀ। ਔਰ ਤੁਸੀਂ ਜਦੋਂ ਤੁਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਆਏ ਆ ਔਰ ਕਦੀ ਪ੍ਰਭੂ ਦੀ ਦਾਸੀ ਨੇ ਇਸ ਬਾਰੇ ਗੱਲ ਕੀਤੀ?
ਨਹੀਂ, ਮੈਂ ਨਹੀਂ ਕੋਈ ਕੀਤੀ।
ਤੁਸੀਂ ਗੱਲ ਨਹੀਂ ਕੀਤੀ, ਬਸ ਪ੍ਰਾਰਥਨਾ ਹੀ ਕਰਾਈ ਔਰ ਪਵਿੱਤਰ ਪੁਲਪਟ ਤੋਂ ਜੋ ਵੀ ਸ਼ਬਦ ਪ੍ਰਭੂ ਦੀ ਦਾਸੀ ਦੇ ਰਹੇ ਸੀ ਤੁਸੀਂ ਰਿਸੀਵ ਕਰਦੇ ਪਏ ਸੀ।
ਹਾਂ, ਨਹੀਂ। ਜੀ ਜੀ।
ਫਿਰ ਕੀ ਹੋਇਆ?
ਮੈਂ ਉਸ ਤੋਂ ਅ, ਬਾਅਦ ਗਏ ਘਰੇ ਤੇ ਉਹ ਮੈਨੂੰ ਮੈਂ ਮੇਲ ਤੇ ਨਾ ਉਹਨਾਂ ਆਫਰ ਲੈਟਰ ਪਾਈ ਸੀ ਵੀ ਕਹਿੰਦੇ ਵੀ ਇੱਕ ਤਰੀਕ ਨੂੰ ਤੁਸੀਂ ਜੁਆਇਨ ਕਰੋ ਬ੍ਰਾਂਚ ਮੈਨੇਜਰ।
ਮੂੰਹ ਮੈਂ ਮੂੰਹ। ਹਾਲੇਲੂਇਆ।
ਹਾਲੇਲੂਇਆ।
ਸੈਨਾ ਦਾ ਯਹੋਵਾ ਮੌਜੂਦ ਹੈ, ਇੱਥੇ ਸੈਨਾ ਦਾ ਯਹੋਵਾ ਮੌਜੂਦ ਹੈ।
ਫੇਰ ਤੋਂ ਦੱਸੋ ਕੀ ਕੀ ਮੇਲ ਸੀਗੀ ਜਿਹੜੀ ਤੁਹਾਨੂੰ ਆਈ ਫੋਨ ਤੇ?
ਮੈਨੂੰ ਆਫਰ ਲੈਟਰ ਪਾਈ ਉਹਨਾਂ, ਆਫਰ ਲੈਟਰ
ਇਹਨਾਂ ਦੇ ਈਮੇਲ ਦੇ ਉੱਤੇ ਆਫਰ ਲੈਟਰ ਆਈ।
ਆਫਰ ਲੈਟਰ। ਫਿਰ ਉਹ ਕਾਲ ਆਈ ਐਚ ਆਰ ਦੀ ਵੀ ਤੁਸੀਂ ਇੱਕ ਤਰੀਕ ਨੂੰ ਜੁਆਇਨ ਕਰੋ ਬਿਆਸ।
ਮਤਲਬ ਜਿੱਥੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਉੱਥੇ ਤੁਹਾਨੂੰ ਪ੍ਰਭੂ
ਹਾਂਜੀ। ਮੈਂ ਜੁਆਇਨ ਕਰ ਰਿਹਾ ਉੱਥੇ ਵੀਹ ਤਰੀਕ ਨੂੰ।
ਐਚ ਆਰ ਦੀ ਪੋਜੀਸ਼ਨ ਦੇ ਨਾਲ ਤੁਸੀਂ ਉੱਥੇ ਹੀ ਜੁਆਇਨ ਕਰਨ ਜਾ ਰਹੇ ਜੇ, ਉਸ ਤੋਂ ਵੱਡੀ ਪੋਜੀਸ਼ਨ ਤੇ ਜਿੱਥੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ।
ਨਹੀਂ, ਉਸ ਤੋਂ ਵੱਡੀ ਪੋਜੀਸ਼ਨ। ਹਾਂਜੀ।
ਔਰ ਪ੍ਰਭੂ ਦੀ ਦਾਸੀ ਦੇ ਸ਼ਬਦਾਂ ਨੂੰ ਗ੍ਰਹਿਣ ਕਰਨ ਤੋਂ ਬਾਅਦ ਪਰਮੇਸ਼ਰ ਨੇ ਤੁਹਾਨੂੰ ਉਸ ਤੋਂ ਵੱਡੇ ਅਹੁਦੇ ਨਾਲ ਬਲੈਸ ਕੀਤਾ।
ਉਸ ਤੇ ਚੰਗੀ ਸੈਲਰੀ ਨਾਲ ਵੀ ਬਲੈਸ ਕੀਤਾ।
ਹਾਲੇਲੂਇਆ। ਜ਼ੋਰਦਾਰ ਤਾਲੀਆਂ ਨਾਲ।